ਸੜ ਮਲੋ ਸੈਂਸਿੰਗ ਆ ਮਹਾ ਲਿਫਟ ਕਹਿੰਦੇ ਇਹਨੂੰ ਆ ਲਿਖਿਆ ਹੋਇਆ ਆ ਲਿਫਟ ਸਭ ਤੋਂ ਯਾਨੀ ਕਿ ਪਾਵਰਫੁਲ ਲਿਖਿਆ ਪਾਵਰਫੁਲ ਹਾਂਜੀ ਹਾਂਜੀ 2700 ਕਿਜੀ ਦੀ ਚੱਕ ਆ ਲੱਗਿਆ ਥੱਲੇ ਸਤਿ ਸ਼੍ਰੀ ਅਕਾਲ ਦੋਸਤੋ ਕੀ ਹਾਲ ਚਾਲ ਮੈਂ ਤੁਹਾਡਾ ਆਪਣਾ ਮਾਨਾ ਮੱਲੀ ਤੇ ਦੋਸਤੋ ਸਾਡੇ ਪਿੰਡ ਆਏ ਅੱਜ ਅਰਜਨ ਨੋਵਾ ਮਹਿੰਦਰਾ 5 ਡੀਆਈ ਵਾਲੇ ਇਹ ਮਕਸਰ ਦੀ ਏਜੰਸੀ ਆ ਵੀ ਸਾਡੇ ਕੋਲੇ ਆਏ ਮੇਰੇ ਕੋਲ ਸਪੈਸ਼ਲ ਕਹਿ ਕੇ ਕਹਿੰਦੇ ਮੱਲੀ ਸਾਹਿਬ ਵੀਡੀਓ ਬਣਾਉਣੀ ਤੁਹਾਡੇ ਪਿੰਡ ਅਰਜਨ ਲਿਆਂਦਾ ਸੀ 4x4 ਉਹਦਾ ਟ੍ਰਾਇਲ ਆ ਤੇ ਮੇਰਾ ਵੀਰ ਆਓ ਅਸੀਂ ਆਏ ਆ ਤੇ ਬਾਈ ਜੀ ਅਰਜਨ ਦੀ ਵਿਖਾਉਣੇ ਆ ਤੂੰ ਕੀ ਕੱਢਦਾ ਪੂਰਾ ਤਮੀਆਂ ਦੇ ਦਾ ਬਾਈ ਜੀ ਪੂਰਾ ਬੁੱਕ ਦਾ 4x4 ਆ ਹਜੇ ਗੇਅਰ ਨਹੀਂ ਲਾਇਆਗਾ ਦੂਜਾ 4x4 ਵਾਲਾ ਤੇ ਬਾਕੀ ਤੁਹਾਨੂੰ ਵਿਖਾਉਣੇ ਆ ਹੁਣ ਤਾਂ ਅਸੀਂ ਤਵੀਆਂ ਮਾਰਾਂਗੇ ਇਸ ਤੋਂ ਬਾਅਦ ਇਹ ਤੇਰਾ ਹਲ ਨੇ ਉਹ ਮਾਰਾਂਗੇ ਤੇ ਬਾਕੀ ਨੰਬਰਦਾਰ ਸਾਹਿਬ ਤੁਹਾਡਾ ਕੀ ਖਿਆਲ ਆ ਕੀ ਕਹਿੰਦੇ ਹੋ ਦੇਖਦੇ ਆ ਬਸ ਟਰੈਕਟਰ ਚੱਲਣ ਦਿਓ ਸਰੀ ਹੈ ਚਲਾ ਰੂ ਫਿਰ ਆਪਣੇ ਨਾਲ ਆ ਗਏ ਨੰਬਰਦਾਰ ਸਾਹਿਬ ਵੀ ਆ ਤੇ ਆਪਣੇ ਕੋਲੇ ਟਰੈਕਟਰ ਅਰਜਨ ਨੋਵਾ ਇਹ ਵੀਰ ਆਪਣੇ ਨਾਲ ਤੇ ਸਭ ਤੋਂ ਪਹਿਲਾਂ ਆਪਾਂ ਦਿਖਾਉਣੇ ਆ ਆਪਾਂ ਤੁਹਾਨੂੰ ਤਵੀਆਂ ਮਾਰ ਕੇ ਫਿਰ ਕਰਦੇ ਆਂ ਬਾਈਆਂ ਨਾਲ ਗੱਲਬਾਤ ਲੋ ਵੀ ਸਚਨੋ ਗੱਟੇ-ਗੁੱਟੇ ਰੱਖ ਲਏ ਆ ਕਹਿੰਗੇ ਵਾਹਣ ਪੱਥਰ ਵਾਲਾ ਸੀਗਾ ਤੇ ਹੁਣ ਦੇਖਦੇ ਆ ਵਾਹ ਕੇ ਪੂਰਾ ਲੱਗ ਗਿਆ ਹੁਣ ਲੱਗ ਗਿਆ ਬਾਈ ਜੀ 4x 4 ਗੇਅਰ ਲੱਗਿਆ 4x 4 ਗੇਅਰ ਲੱਗਿਆ ਬਾਈ 4x 4 ਤੇ ਤਾਂ ਕੁਝ ਵੀ ਨਹੀਂ ਪਤਾ ਲੱਗਦਾ ਤੁਮੀਆਂ ਨੂੰ ਕੋਈ ਪਤਾ ਨਹੀਂ ਲੱਗਦਾ ਕਟੋ ਘਟ ਵੀ ਦੋਸਤੋ 16 ਤਵੀਆਂ ਨੇ 18 18 18 ਨੇ 18 ਤਵੀਆਂ ਦੋਸਤੋ ਤੇ ਤੁਸੀਂ ਦੇਖ ਸਕਦੇ ਜੀ ਅਰਜਨ ਨੋਵਾ ਤਾਂ ਦੋਸਤੋ ਤੁਸੀਂ ਦੱਸੋ ਕਮੈਂਟਾਂ 'ਚ ਤੁਹਾਨੂੰ ਕੀ ਲੱਗਦਾ ਐ ਇਸ ਟਰੈਕਟਰ ਬਾਰੇ ਇਸ ਤੋਂ ਬਾਅਦ ਦੋਸਤੋ ਹਾਲ ਮਾਰੇ ਜਾਣਗੇ ਤੇ ਸ਼ਾਮ ਨੂੰ ਚੁੰਜੂ ਸਪੈਸ਼ਲ ਮਂਗਾਏ ਨੇ ਇਹਨਾਂ ਵਾਸਤੇ ਆਪਣਾ ਆਪਣੇ ਖੇਤ ਵਿੱਚ ਮਾਰਾਂਗੇ ਸਤਿ ਸ਼੍ਰੀ ਅਕਾਲ ਬਾਈ ਜੀ ਕੀ ਨਾਂ ਹੈ ਆਪਣਾ ਮਨਵੀਰ ਸਿੰਘ ਜੀ ਇਹ ਟਰੈਕਟਰ ਕਿੱਥੋਂ ਆਇਆ ਜੀ ਇਸ ਵਕਤੋਂ ਇਹ ਸ੍ਰੀ ਮੁਕਤਸਰ ਤੋਂ ਸਰਦੋ ਸ੍ਰੀ ਮੁਕਤਸਰ ਸਾਹਿਬ ਕਿੱਥੇ ਏਜੰਸੀ ਤੋਂ ਤੁਸੀਂ ਉਸਮੇਸ਼ ਫਾਰਮਰ ਸਾਹਿਬ ਦਾ ਏਜੰਸੀ ਆ ਅੱਛਾ ਮੁਕਤਸਰ ਤੇ ਕੀ ਨਵੀਂ ਚੀਜ਼ ਐ ਇਸ ਟਰੈਕਟਰ ਦੇ ਵਿੱਚ ਇਦੇ ਚ ਇੱਕ ਤਾਂ ਸਭ ਤੋਂ ਵੱਡੀ ਆਪਣੀ ਲਿਫਟ ਹੋ ਗਈ ਜੀ। ਅੱਛਾ ਜੀ। 2700 ਕਿਜੀ ਲਿਫਟ ਹੋ ਗਈ ਜੀ। ਆਮ ਟਰੈਕਟਰ ਨਾਲੋਂ ਜ਼ਿਆਦਾ ਹੈ। ਜ਼ਿਆਦਾ ਵਜ਼ਨ ਚੱਕਦੀ ਹੈ। ਹਾਂਜੀ। ਠੀਕ ਹੈ ਜੀ। ਤੇ ਬਾਕੀ 4 ਵੀਲ ਹੋ ਗਿਆ। ਇੰਜਨ ਪਾਵਰਫੁੱਲ ਆਈ ਇਹਦੀ। ਅੱਛਾ ਜੀ। ਮਾਡਲ ਨੰਬਰ ਦੱਸੋ ਮੜਾ ਮਾਡਲ ਨੰਬਰ। ਮਾਡਲ ਨੋਵੋ ਪੀਐਸਆਈ। ਨੋਵੋ ਪੀਐਸ 605 ਪੀਐਸਆਈ। ਤੇ ਕਿੰਨੇ ਐਚਪੀ ਆ ਜੀ? ਇਹ ਕਾਪੀ ਤੇ ਤਾਂ 50 ਹੁੰਦਾ ਜੀ। ਕਾਪੀ ਤੇ 50 ਹੁੰਦਾ। ਹਾਂਜੀ ਉਹ 57 ਐਚਪੀ ਕੱਢਦਾ ਜੀ 4 ਵੀਲ ਲਾ ਲਗੇ ਆਪਾਂ ਤੇ 65 ਐਚਪੀ ਕੱਢਦਾ। 65 ਐਚਪੀ ਦੇ ਕੀ ਗਾਰੰਟੀ ਵਾਰੰਟੀ ਦਿੰਨੇ ਹੀ ਇਹਦੀ ਇਹਦੀ 2 ਸਾਲ ਦੀ ਹੈ ਜੀ ਅੱਛਾ ਤੇ ਪ੍ਰਾਈਸ ਕੀ ਇਹਦੀ ਇਹਦਾ ਇਹ ਤਾਂ ਹੁਣ 1.5 ਲੱਖ ਰੁਪਈਆ ਹੈ ਜੀ 1.5 ਲੱਖ ਰੁਪਈਆ ਚਲੋ ਠੀਕ ਹੈ ਜੀ ਮਿਹਰਬਾਨੀ ਤੇ ਆਪਾਂ ਹੁਣ ਮੜਾ ਕਲਟੀਵੇਟਰ ਪਾ ਕੇ ਚਲਾ ਕੇ ਰਹੀ ਹੈ ਜੀ ਜਦੋਂ ਸ਼ਾਕ ਕੱਢਣਾ ਸੀ ਮੈਂ ਆਪਦਾ ਮੇਰੇ ਮਨ ਚ ਜਿਹੜਾ ਢੁੜਕੂ ਵੜਿਆ ਖੜਾ ਸੀ ਮੈਂ ਕਿਹਾ ਵੀ 13 ਹੱਲ ਲਿਆਓ 15 ਤਾਂ ਮਿਲੇ ਨਹੀਂ 13 ਮਿਲ ਗਏ ਸਾਨੂੰ ਆਹ ਦੇਖ ਸਕਦੇ ਤੁਸੀਂ ਹੁਣ 13 ਹਲਾਂ ਦੇ ਪਤਾ ਲੱਗਣਾ 4/4 ਨੋਵਾ ਦਾ ਹੁਣ ਮੈਂ ਦਿਖਾਦਾ ਇੱਕ ਮਿੰਟ ਅਰਜੁਨ ਨੋਵਾ ਆ ਮਾਡਲ ਹੈ ਜੀ ਲੋ ਵੀ ਦੋਸਤੋ ਹੁਣ ਤੁਹਾਨੂੰ ਉਹੀ ਚਲਾ ਕੇ ਵਿਖਾਵਾਂਗੇ ਪਹਿਲੇ ਹਾਈ ਚ 2 ਵੀਲ ਕਿਉਂਕਿ ਨੰਬਰਦਾਰ ਤਾਂ ਤਾਂ ਹਜੇ ਹੱਥ ਨਹੀਂ ਠੀਕਿਆ ਤੇ 22 ਚਲਾਉਂਦੇ ਰਹਿੰਦੇ ਆ ਕਹਿੰਦੇ ਵੀ ਅਸੀਂ ਤੁਹਾਨੂੰ ਵਾਹ ਕੇ ਵਿਖਾਉਣੇ ਪਹਿਲਾ ਹਾਈ ਤੇ 2 ਵੀਲ ਦੋ ਕਿਹੜੇ ਲਾਵਾਂਗੇ ਆਪਾਂ 2 ਵੀਲ ਤੇ ਲੋ ਜੀ ਪਿੱਛੇ 13 ਹਲ ਨੇ ਤੇ ਵਿਖਾਉਣੇ ਆ ਪਰਫਾਰਮੈਂਸ ਤੁਹਾਨੂੰ ਮਹਿੰਦਰਾ 605 ਡੀਆਪੀਐਸ ਅਰਜਨ ਨੋਵਾ ਕਰਾਰੋ ਦਾ ਸਾਰਾ ਕੁਝ ਹੈ ਜੀ ਇਹਨਾਂ ਦਾ ਤੇ 15 ਸਪੀਡ ਟਰੈਕਟਰ ਆ 15 ਨੂੰ ਅੱਗੇ ਭਜਦਾ 15 ਨੂੰ ਪਿੱਛੇ 3 ਸਪੀਡ ਟਰੈਕਟਰ ਨੇ 15 ਸਪੀਡਾਂ ਨੇ 1700 ਚੱਕਰਾਂ ਤੇ 1700 ਚੱਕਰਾਂ ਤੇ ਚੱਲੀ ਜਾਂਦਾ ਤੇ 2 ਸਪੀਡ ਟਰੈਕਟਰ ਆ ਸੌਰੀ 2 ਵੀਲ ਚੱਲੀ ਜਾਂਦਾ ਯਾਨੀ ਕਿ 4/4 ਗੇਅਰ ਨਹੀਂ ਲਾਇਆਗਾ ਤੇ ਤੁਸੀਂ ਦੇਖ ਸਕਦੇ ਜੀ ਇੱਥੋਂ ਹੀ ਵੀ ਆ ਮੰਜੀ ਲਾ ਰੱਖੀ ਹੈ ਜੀ ਕਿਉਂਕਿ ਹੱਥ ਚੜੇ ਦੀ ਵੀ ਗੱਲ ਹੁੰਦੀ ਹੈ ਲਓ ਜੀ ਮੰਜੀ ਲਾਈ ਜਾਂਦਾ ਹੁਣ ਦੱਸੋ ਤੁਸੀਂ ਵੀ ਇਹਦੇ ਉੱਤੇ ਕੀ ਕਰੇ ਹਜੇ 4/4 ਲਾਉਣਾ ਦੇਖੋ ਤੁਸੀਂ 4/4 ਹਜੇ ਲਾਉਣਾ ਪਹਿਲਾ ਹਾਈ ਆ 4/4 ਲਓ ਜੀ ਹੁਣ ਬਾਈ 4/4 ਚੱਲੂਗਾ ਕੰਮ ਲਓ ਹੁਣ ਤਾਂ ਪਤਾ ਹੀ ਨਹੀਂ ਲੱਗਦਾ ਤੁਸੀਂ ਦੇਖ ਸਕਦੇ ਜੀ ਦੱਸੋ ਵੀ ਕਮੈਂਟਾਂ 'ਚ ਦੱਸੋ ਵੀ ਆ ਗਿਆ ਕਿ ਨਾ ਸਵਾਦ ਤੇ ਮੈਨੂੰ ਵੀ ਵੀਡੀਓ ਬਣਾਉਣ ਦਾ ਸਵਾਦ ਆ ਗਿਆ ਤੇ ਬਾਈ ਨੂੰ ਟਰੈਕਟਰ ਚਲਾਉਣ ਦਾ ਸਵਾਦ ਆ ਗਿਆ ਬਾਈ ਜੀ ਅਰਜਨ ਦੀ ਗੱਲ ਕਹਿੰਦਾ ਨਾ ਇੱਕ ਤਾਂ ਅਰਜਨ ਢਿੱਲੋ ਆ ਜਿਹਦੇ ਗਾਣੇ ਚੱਲਦੇ ਤੇ ਇੱਕ ਅਰਜਨ ਟਰੈਕਟਰ ਹੈ ਜਿਹਦਾ ਨਾਂ ਚੱਲਦਾ ਦੇਖੋ ਜੀ ਮੰਜੀ ਥੱਲੇ ਰਾਲ ਲਾ ਰખી ਆ ਇਹਦੇ ਉੱਤੇ ਜੀਮੇਦਾਰ ਨੂੰ ਹੋਰ ਕੀ ਚਾਹੀਦਾ ਅੱਜ ਕੱਲ ਬਾਈ ਜੀ 4x4 ਦਾ ਜ਼ਮਾਨਾ ਦੇਖ ਸਕਦੇ ਇਹ ਤੁਸੀਂ ਬੰਨਦਾ ਬਾਈ ਨੇ ਚੱਕਰ ਏ ਭਾਈ ਉਤਰੂਗਾ ਤੋਡਾ ਭਲਾ ਜੇ ਸੀ ਵੀਰ ਆਹ ਕੰਮ ਨਹੀਂ ਕਰਨਾ ਵੀਰ ਚਲੀ ਜਾਉ ਇੱਥੇ ਹੀ ਨਿਕਲਦਾ ਨੀ ਕਿਤੇ ਇਹ ਲੋਕ ਕੀਤਾ ਕੇ ਗੇਰ ਪਹਿਲੇ ਹਾਈ ਚ ਹੈ ਪਹਿਲੇ ਹਾਈ ਦੇ ਵਿੱਚ ਹੈ ਲੋ ਵੀ ਬਿਨਾਂ ਡਰਾਈਵਰ ਤੋਂ ਚੱਲੀ ਜਾਂਦਾ ਦੋਨੇ ਲੀਵਰ ਗੁਰਵਾ ਰਿਸਕ ਨਹੀਂਗਾ ਦੋਨੇ ਲੀਵਰ ਥੱਲੇ ਆ ਦੋਨੇ ਲੀਵਰ ਥੱਲੇ ਆ ਲੋ ਵੀ ਚੋਬਰੋ ਦੱਸ ਦੋ ਫਿਰ ਕਮੈਂਟਾਂ 'ਚ ਕੀ ਖਿਆਲ ਆ ਤੁਹਾਡਾ ਇਹ ਫਿਰ ਜਿਹੜਾ ਲੋ ਕੀਤਾ ਹੈ ਸਟੇਰਿੰਗ ਪਾਵਰ ਸਟੀਅਰਿੰਗ ਨਾ ਭਾਈ ਕਿੱਥੇ ਠਲਤਾ ਉੱਥੇ ਖੜੂ ਹੈ ਅੱਛਾ ਪਾਵਰ ਸਟੀਅਰਿੰਗ ਸਿੰਪਲ ਹੋਵੇ ਪਾਸੇ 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 ਅਸੀਂ ਨਿਕਲ ਜਾਂਦਾ ਪਾਵਰ ਸਟੀਅਰਿੰਗ ਜਿੱਥੇ ਠਲਤਾ ਬਸ ਉਦੋਂ ਹਿੱਲਦਾ ਨਹੀਂ ਲੋ ਵੀ ਸੱਜਣੋ ਪਾਵਰ ਸਟੀਅਰਿੰਗ ਦਾ ਵੀ ਫਾਇਦਾ ਦੇਖ ਲਓ ਤੁਸੀਂ ਚਲੋ ਵੀ ਹੁਣ ਬਾਈ ਜੀ ਪਿੱਛੇ ਬੈਠਣਗੇ ਬੰਦੇ ਇਹਦੇ ਤੇ ਵਿਖਾਉਣਗੇ ਤੁਹਾਨੂੰ ਇਹ ਆਹ ਚੱਕੋ ਯਾਰ ਵਾਕਈ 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 ਬਾਈ ਟਰੈਕਟਰ ਦੀ ਗੱਲ ਬਾਤ ਪੂਰੀ ਗੱਲ ਬਾਤ ਆ ਬਾਈ ਮੈਨਾਂ ਨਜ਼ਾਰਾ ਆ ਗਿਆ ਬਾਈ ਜੀ ਨਜ਼ਾਰਾ ਵੇਖੋ ਜੀ ਵੇਖੋ ਇਧਰ ਤੁਸੀਂ ਆਹ ਲੱਗੀ ਬਈ ਥੱਲੇ ਮੰਜੀ ਇਹ ਆ ਅਰਜਨ ਲੋ ਵੀ ਚੋਬਰੋ ਆਪਾਂ ਵੀ ਆ ਗਏ ਆ ਆ ਗਿਆ ਥੱਲੇ ਵਾਹ ਬਈ ਵਾਹ ਹੁਣ ਮੇਰਾ ਵੀ ਰੋਕੀ ਤਿਆਰ ਬੇ ਨਾਲ ਵੇਖ ਕੇ ਮੜਾ ਜਾ ਇਹ ਰਿਸਕ ਬੜਾ ਤਗੜਾ ਹੁੰਦਾ ਹੈ ਤਾਂ ਫਤਨੋ ਇੱਕ ਘਰੇ ਟਰਾਈ ਕਰਨ ਵਾਲਾ ਕੰਮ ਨਹੀਂਗਾ ਕਿਉਂਕਿ ਇਹਨਾਂ ਦੀ ਤਾਂ ਮਜਬੂਰੀਆ ਚਲੋ ਮਸ਼ਹੂਰੀ ਕਰਨੀ ਦੀ ਟਰੈਕਟਰ ਦੀ ਪਰ ਮੇਰਾ ਵੀਰ ਇਹੋ ਜਿਹਾ ਕੁਝ ਤੁਸੀਂ ਘਰੇ ਨਾ ਹੀ ਟਰਾਈ ਕਰਿਆ ਜੇ ਤਾਂ ਚੰਗੀ ਗੱਲ ਜੀ ਵੀਰ ਜੀ ਹੁਣ ਤੁਹਾਨੂੰ ਟਰੈਕਟਰ ਬਾਰੇ ਦੱਸਣਗੇ ਵੀ ਕੀ ਕੋਝਾ ਸੱਚੀ ਚ ਤੇ ਤੁਹਾਨੂੰ ਪੂਰਾ ਡੈਸ਼ਬੋਰਡ ਦਿਖਾਵਾਂਗੇ ਤੇ ਵੀਰ ਜੀ ਕੀ ਨਾਮ ਆਪਣਾ ਆਪਣਾ ਨਾਮ ਗੁਰਦੀਪ ਸਿੰਘ ਆ ਜੀ ਗੁਰਦੀਪ ਸਿੰਘ ਅੱਜ ਆਏ ਸੀ ਇੱਥੇ ਆਪਣੇ ਮੁਕਸਰ ਲਵਾਨੇ ਵਾਲੀ ਪਿੰਡ ਚ ਡੈਮੋ ਕਰੀ ਸੀ ਆਪਣੇ ਵਧੀਆ ਕਿਸਾਨ ਭਰਾਵਾਂ ਨੇ ਦੇਖਿਆ ਇੱਥੇ ਸਾਰਿਆਂ ਨੇ ਟਰੈਕਟਰ ਚਲਾ ਕੇ ਦੇਖਿਆ ਹਾਂ ਸਾਰਿਆਂ ਨੇ ਉਹ ਤਾਂ ਆਪਾਂ ਵੀਡੀਓ ਬਣਾਈ ਲਈ ਉਹ ਤਾਂ ਦੇਖ ਹੀ ਲਿਆ ਸਾਰਿਆਂ ਨੂੰ ਅੱਜ ਆਪਾਂ ਦਿਖਾ ਦਵਾਂਗੇ ਅਲੱਗ-ਅਲੱਗ ਗੇਅਰ ਚ ਹੁਣ ਇਹਦੀ ਦੱਸੋ ਵੀ ਇਹਦੇ ਚ ਕੀ ਖਾਸ ਆ ਟੋਟਲੀ ਸਪੈਸੀਫਿਕੇਸ਼ਨ ਜਿੰਨੀ ਵੀ ਹੈਗੀ ਆ ਮੈਂ ਤੁਹਾਨੂੰ 1 ਬਾਈ 1 ਦੱਸਦਾ ਦੱਸੀ ਜਾਓ ਜੀ ਵੀ ਇਹਦੇ ਵਿੱਚ ਕੀ ਕੀ ਖਾਸੀਅਤਾਂ ਹਾਂਜੀ ਹਾਂਜੀ ਚਲੋ ਆਪਾਂ ਸ਼ੁਰੂ ਗੱਲ ਕਰ ਲੈਨੇ ਆ ਵੈਸੇ ਪਹਿਲੇ ਤੇ ਗੱਲ ਦਸੀ ਆਪਣੀ ਲਾਈਟਾਂ ਦੇ ਰਾਈ ਬਰਾਉਂਡ ਲਾਈਟ ਆ ਇਹਦੀ ਟਰੈਕਟਰ ਦੀ ਠੀਕ ਆ ਜੀ ਠੀਕ ਆ ਜੀ 1 ਪੀਸ ਬੌਨਟ ਆ ਇਹ ਠੀਕ ਆ ਜੀ 1 ਪੀਸ ਬੌਨਟ ਹੋ ਗਿਆ ਹਾਂਜੀ ਹਾਂਜੀ ਡਬਲ ਜੈਕ ਲੱਗੇ ਹੋਏ ਨੇ ਬੋਨਟ ਖੋਲਣ ਲਈ ਵੀ ਸਾਰਾ ਕੁਝ ਹੈ ਨਾ ਹਾਂਜੀ ਹਾਂਜੀ ਇਸ ਵਿੱਚ ਉਸ ਤੋਂ ਬਾਅਦ ਇਹਦੀ 에ਅਰ ਕਲੀਨਰ ਦੀ ਗੱਲ ਕਰੀਏ 8 ਇੰਚੀ ਦਾ 에ਅਰ ਕਲੀਨਰ ਹੈ ਇਹ ਅੱਛਾ ਜੀ ਬਹੁਤ ਵੱਡਾ 에ਅਰ ਕਲੀਨਰ ਹੈ ਇਹ ਬਹੁਤ ਵੱਡਾ ਬਾਕੀ 6 ਇੰਚੀ ਹੁੰਦਾ ਯਾਨੀ ਕਿ ਹਾਂਜੀ ਬਾਕੀ ਟਰੈਕਟਰਾਂ 'ਚ 6 ਇੰਚੀ ਹੁੰਦਾ ਇਹਦੇ ਕੋਲ ਇਹਦੇ 'ਚ 8 ਇੰਚੀ ਦਾ ਇਹ ਪਹਿਲਾ ਟਰੈਕਟਰ ਹੈ ਜਿਹਦੇ 'ਚ 8 ਇੰਚੀ ਦਾ ਹਾਂਜੀ ਹਾਂਜੀ ਠੀਕ ਹੈ ਇਹ ਚ 8 ਇੰਚੀ ਅਸੀਂ ਦਿੰਨੇ ਆ ਅੱਛਾ ਜੀ ਠੀਕ ਹੈ ਜੀ ਬਾਕੀ ਤੁਹਾਨੂੰ ਸੀਰੀਜ਼ ਦਾ ਪਤਾ ਲੱਗ ਗਿਆ ਹੋਣਾ ਪੀ ਐਸ ਪਾਵਰ ਸੀਰੀਜ਼ ਹੈ ਨੋਵੋ 605 ਠੀ ਪਾਵਰ ਸੀਰੀਜ਼ ਮਤਲਬ ਇਹ ਪੀਐਸ ਦਾ ਮਤਲਬ ਆ ਪਾਵਰ ਸੀਰੀਜ਼ ਪਾਵਰ ਸੀਰੀਜ਼ ਹਾਂਜੀ ਹਾਂਜੀ ਠੀਕ ਹੈ ਜੀ ਉਸ ਤੋਂ ਬਾਅਦ ਆਪਾਂ ਰੇਡੀਏਟਰ ਦੀ ਗੱਲ ਕਰੀਏ ਰੇਡੀਏਟਰ ਵੀ ਅੱਗੇ ਜਾਲੀ ਦਿੱਤੀ ਹੋਈ ਆ ਮੰਨ ਲਓ ਸੇਫਟੀ ਲਈ ਹਾਂਜੀ ਹਾਂਜੀ ਤਾਂ ਕੋਈ ਕਚਰਾ ਆ ਜੇ ਆਪਾਂ ਜਾਲੀ ਡ੍ਰੈਕਟ ਕੱਟ ਕੇ ਕੱਢ ਕੇ ਝਾੜ ਸਕਦੇ ਹਾਂ ਕਰ ਸਕਦੇ ਹਾਂ ਹਾਂਜੀ ਹਾਂਜੀ ਠੀਕ ਹੈ ਜੀ ਉਸ ਤੋਂ ਬਾਅਦ ਵੱਡਾ ਰੇਡੀਏਟਰ ਆ ਠੀਕ ਹੈ ਜੀ ਹਾਂ ਉਸ ਤੋਂ ਬਾਅਦ ਹਿੱਸੇ ਦੀ ਗੱਲ ਕਰੀਏ ਆਪਾਂ ਕਰਾਰੋ ਦਾ ਹਿੱਸਾ ਮੂਰ ਵਾਲਾ ਕਰਾਰੋ ਦਾ ਬਹੁਤ ਮਸ਼ਹੂਰ ਹੈ ਜੀ ਕਰਾਰੋ ਦਾ ਇਹ ਲਗਭਗ ਮੰਨ ਲਓ ਵਧੀਆ ਕੰਪਨੀਆਂ 'ਚ ਇਹੀ ਹੁੰਦਾ ਨਾਲ ਇਹ ਜੀ ਬਹੁਤ ਘਾਟੀ ਫੈਕਚਰ ਯਾਨੀ ਕਿ ਟੁੱਟਣ ਦੇ ਚਾਂਸ ਨਾ ਮਾਤਰਾ ਜੀ ਨਾ ਮਾਤਰਾ ਉਸ ਤੋਂ ਬਾਅਦ ਆਪਾਂ ਗੱਲ ਕਰੀ ਡਬਲ ਐਕਟਿੰਗ ਪਾਵਰ ਸ਼ੇਅਰਿੰਗ ਆਂਦਾ ਦੋਨੋਂ ਸਾਈਡ ਦਿੱਤਾ ਇੱਧਰ ਵੀ ਦਿੱਤਾ ਹੋਇਆ ਪਰਲੇ ਸਾਈਡ ਵੀ ਦਿੱਤਾ ਹੋਇਆ ਦੋਨੇ ਪਾਸੇ ਪਾਵਰ ਸ਼ੇਅਰਿੰਗ ਆ ਗਿਆ ਜੀ ਹਾਂ ਜੀ ਦੋਨੇ ਪਾਸੇ ਪਾਵਰ ਸਟੇਰੀਂਗ ਆ ਠੀਕ ਆ ਜੀ ਉਸ ਤੋਂ ਬਾਅਦ ਇੰਜਨ ਦੀ ਗੱਲ ਕਰਦੇ ਆਂ ਆਪਾਂ ਹਾਂ ਜੀ ਇਹਦੇ ਵਿੱਚ 3488 ਸੀਸੀ ਦਾ ਇੰਜਨ ਆ 3488 ਸੀਸੀ ਹਾਂ ਜੀ ਹ ਇੰਜਨ ਜਿਹਦੇ ਮੰਨ ਲਓ ਇੰਜਨ ਦੀ ਮੈਂ ਇਹਦੀ ਵਾਟਰ ਕੋਲਡ ਇੰਜਨ ਆ ਇਹਦੀ ਮੈਂ ਤੁਹਾਨੂੰ ਗੱਲ ਦੱਸਾਂ ਮੰਨ ਲਓ ਕੀ ਐ ਚ ਖਾਸੀਅਤ ਇੰਜਨ ਚ ਹਾਂਜੀ ਪਹਿਲੇ ਇੰਜਨ ਜਿਹੜੇ ਆਉਂਦੇ ਸੀ ਨਾ ਉਹ ਚ 1 ਬਾਈ 1 ਬਲੋਕ ਚ ਪਾਣੀ ਜਾਂਦਾ ਸੀ 1 ਬਾਈ 1 ਠੀਕ ਹੈ ਬਲੋਕ ਪਹਿਲੇ ਚ ਚਲੇਗਾ ਦੂਜੇ ਚ ਚਲੇਗਾ ਤੀਜੇ ਚ ਚਲੇਗਾ ਹਣੇ ਹਾਂਜੀ ਹਾਂਜੀ ਹੋਣੇ ਤਾਂ ਡਾਇਰੈਕਟ ਸਰਕੂਲੇਸ਼ਨ ਆ ਪੂਰੇ ਇੰਜਨ ਚ ਇੱਕਦਮ ਪਾਣੀ ਜਾਂਦਾ ਠੰਡਾ ਰਹਿੰਦਾ ਡਾਇਰੈਕਟ ਸਰਕੂਲੇਸ਼ਨ ਆ ਵੀ ਜਿੰਨੀ ਮਰਜ਼ੀ ਹੀਟ ਹੋਵੇ ਗਰਮੀ ਹੋਵੇ ਇਹ ਤੁਸੀਂ ਚਲਾ ਲਓ ਤੇ ਗਰਮ ਨਹੀਂ ਹੁੰਦਾ ਇਹ ਜ਼ਿੰਮੇਵਾਰੀ ਤੁਹਾਡੀ ਹੈ ਹਾਂਜੀ ਹਾਂਜੀ ਪਾਰਲਲ ਮੰਨ ਲਓ ਇੰਜਨ ਕੂਲ ਕਿਉਂ ਦਾ ਪੰਪ ਆ ਉਹ ਤੁਹਾਨੂੰ ਪਤਾ ਹੀ ਹੈ ਹਾਂਜੀ ਠੀਕ ਹੈ ਉਸ ਤੋਂ ਬਾਅਦ ਆਪਾਂ ਗੇਅਰ ਦੀ ਗੱਲ ਕਰਨੇ ਆ ਪਿੱਛੇ ਵਾਲੇ ਮੰਨ ਲਓ ਸਿੰਕਰੋ ਸ਼ਟਲ ਗੇਅਰ ਆ ਪੂਰਾ ਸਿੰਕਰੋਮੈਸ਼ ਆ ਠੀਕ ਹੈ ਜੀ ਇਹ ਨਹੀਂ ਕੋਈ ਐਚ ਮਿਕਸ ਹੋਵੇ ਜਾਂ ਤਾਂ ਕੁਝ ਨਹੀਂ ਪੂਰਾ ਸਿੰਕਰੋਮੈਸ਼ ਆ ਖੁੱਲਾ ਪਲੇਟਫਾਰਮ ਆ 15 ਵਾਂ ਹੀ 15 ਸਪੀਡ ਆ ਇਹਦੀ ਮੈਂ ਤੁਹਾਨੂੰ ਦੱਸ ਦਵਾਂ 15 ਅੱਗੇ ਨੂੰ 15 ਪਿੱਛੇ ਠੀਕ ਹੈ ਜੀ 15 ਹੀ 15 ਸਪੀਡ ਜਿਵੇਂ ਮक्की-ਮक्की ਤੇ ਚੱਲੇ ਤਾਂ ਬਹੁਤ ਵਧੀਆ ਹਾਂਜੀ ਬਹੁਤ ਨਹੀਂ ਭੱਜੂ ਪਿੱਛੇ ਨੂੰ ਜਿਵੇਂ ਕਟਰ ਲੱਗਿਆ ਹੁੰਦਾ ਪਿੱਛੇ ਹਾਂਜੀ ਉਹਨੇ ਹੀ ਭੱਜੂਗਾ ਠੀਕ ਹੈ ਜੀ ਇਹਦੇ ਸਭ ਤੋਂ ਵੱਡੇ ਫਾਇਦੇ ਨੇ ਬਾਕੀ ਟਰੈਕਟਰਾਂ 'ਚ 4 ਗੇਰ ਆਉਂਦੇ ਨੇ 4 ਗੇਰ ਆਉਂਦੇ ਇਹਦੇ 5 5 ਗੇਰ ਆ ਗਏ ਪਹਿਲਾ ਟਰੈਕਟਰ ਇਹ 5 ਗੇਰ ਵਾਲਾ 5 ਗੇਰ ਵਾਲਾ ਪੰਜਵਾਂ ਇਹ ਪਹਿਲਾ ਟਰੈਕਟਰ ਆ 5 ਗੇਰ ਵਾਲਾ 59 11 ਤੋਂ ਬਾਅਦ ਇਹ ਪਹਿਲਾ ਅੱਛਾ 59 11 ਪਹਿਲਾ ਸੀ ਇਹ ਪਹਿਲਾ ਟਰੈਕਟਰ ਜਿਹੜਾ 5 ਗੇਰਾਂ ਵਾਲਾ ਹਾਂਜੀ ਹਾਂਜੀ 5 ਟਾਪ ਜਾਂਦੇ 5ਵਾਂ ਗੇਰ ਟਾਪ ਆ ਜਾਣੀ ਐ ਇੱਥੇ ਹਾਂ ਤਾਂ ਇਹ ਵੀ ਰੋਡ ਤੇ ਜੇ ਭਜਾਉਣਾ ਵੀ ਆ ਕਰ ਤੰਗੇ ਜਿਵੇਂ ਮਰਜ਼ੀ ਲੈ ਜਿੰਨਾ ਮਰਜ਼ੀ ਭਜਾਓ ਟਰੈਕਟਰ ਨਾਲ ਠੀਕ ਹੈ ਠੀਕ ਉਤੋਂ ਬਾਅਦ ਮੰਨ ਲਓ ਸੀਟ ਦੇਖੋਗੇ ਕੰਫਰਟੇਬਲ ਸੀਟ ਆ ਅੱਗੇ ਪਿੱਛ ਠੀਕ ਹੈ ਜੀ ਖੁੱਲਾ ਪਲੇਟਫਾਰਮ ਆ ਬਹੁਤ ਵਧੀਆ ਜੀ ਬਹੁਤ ਵਧੀਆ ਬਹੁਤ ਆਇਲ ਬ੍ਰੇਕ ਵਗੈਰਾ ਸਾਰਾ ਕੁਝ ਇੱਥੇ ਦੇ ਵਿੱਚ ਟਰੈਕਟਰ ਚ ਮਿਲੂਗਾ ਤੁਹਾਨੂੰ ਪਿੱਛੇ ਚਲੀ ਜਾਓ ਬਾਕੀ ਥੋੜਾ ਜਿਹਾ ਪਿੱਛੇ ਆਉਂਗੇ ਤੁਹਾਨੂੰ ਦੱਸਦਾ ਮੈਂ ਇਹਦੇ ਵਿੱਚ ਆਪਾਂ ਗੱਲ ਕਰਦੇ ਆਂ ਪਿੱਛੇ ਵਾਲੇ ਹਿੱਸੇ ਦੀ ਪੂਰਾ ਪਲੰਟਰੀ ਰੇਵੀ ਹਿੱਸਾ ਆ ਦੇਖੋ ਗਏ ਪਲੈਂਟਰੀ ਮਤਲਬ ਬਣਾਏ ਪੰਜਾਬੀ ਚ ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂ ਪਲੈਂਟਰੀ ਡਰਾਈਵ ਕੀ ਹੁੰਦਾ ਇਹਦੇ ਵਿੱਚ ਤਿੰਨ ਗੀਅਰ ਹੁੰਦੇ ਨੇ ਤਿੰਨ ਗੀਅਰਾਂ ਦੇ ਵਿੱਚ ਫਿਰ ਛਾਵ ਡਗੀ ਹੈ ਜਿਹੜੀ ਚੱਕੇ ਨੂੰ ਘੁਮਾਉਂਦੀ ਆ ਠੀਕ ਹੈ ਜੀ ਠੀਕ ਹੈ ਜੀ ਇਹਨੂੰ ਪੂਰਾ ਪਲੈਂਟਰੀ ਡਰਾਈਵ ਕਹਿੰਦੇ ਆ ਇਹਦੇ ਵਿੱਚ ਟੁੱਟ ਫੁੱਟ ਪੂਰੀ ਜ਼ਿੰਦਗੀ ਭਰ ਨਹੀਂ ਆਉਂਦੀ ਆਉਂਦੀ ਨਹੀਂ ਨਾ ਮਾਤਰੀ ਯਾਨੀ ਕਿ ਜਿਵੇਂ ਖੜੀ ਕਰਦੀ ਹਾਂ ਹਾਂ ਕੁਝ ਟਰੈਕਟਰ ਦੇਖੇ ਹੋਣੇ ਜਿਹੜੇ ਸਿੰਪਲ ਹਿਸ ਹਨ ਟਰੈਕਟਰ ਚੱਲਦੇ ਸਮੇ ਝੋਲ ਮਾਰਦੇ ਆ ਹਾਂ ਹਾਂ ਮਾਰਦੇ ਜੀ ਮਾਰਦੇ ਆ ਮਾਰਦੇ ਆ ਹਾਂ ਉਹ ਝੋਲ ਮਾਰਦੇ ਉਹ ਝੋਲ ਵਗੈ ਉਹ ਤੋਂ ਚਲੋ ਉਸ ਤੋਂ ਬਾਅਦ ਉਹਨੂੰ ਲਿਫਟ ਦੀ ਦੱਸਾਂ ਮੈਂ ਇਹਦੇ ਵਿੱਚ ਡਬਲ ਸੈਂਸਿੰਗ ਇਹਦੇ ਵਿੱਚ ਪਹਿਲੇ ਸਿੰਗਲ ਸੈਂਸਿੰਗ ਆਂਦੀ ਹੁੰਦੀ ਸੀ ਹਾਂ ਸਿੰਗਲ ਆਂਦੀ ਸੀ ਹੁਣ ਡਬਲ ਸੈਂਸਿੰਗ ਹੈ ਦੋਨੋਂ ਸਾਈਡ ਮੰਨ ਲਓ ਸੈਂਸਿੰਗ ਆ ਮਹਾ ਲਿਫਟ ਕਹਿੰਦੇ ਇਹਨੂੰ ਆ ਲਿਖਿਆ ਹੋਇਆ ਮਹਾ ਲਿਫਟ ਸਭ ਤੋਂ ਯਾਨੀ ਕਿ ਪਾਵਰਫੁੱਲ ਲਿਖਦੇ ਹਨ ਪਾਵਰਫੁੱਲ ਹਾਂਜੀ ਹਾਂਜੀ 270 ਕਿਲੋ ਜੀ ਚੱਕਦੀ ਆ ਇਹ 2700 kg ਕਿਸੇ ਆਈ ਨਹੀਂ ਇਹ ਕੈਟਾਗਰੀ ਚ ਟਰੈਕਟਰਾਂ ਦੇ ਨਾ ਇਹ ਯਾਨੀ ਕਿ ਇੱਕ ਤਾਂ 5 ਗੇਅਰ ਆ ਦੂਜਾ ਟਰੈਕਟਰ 911 ਹਾਂਜੀ ਹਾਂ 2700 kg ਲਿਫਟ ਦੇ ਮਾਮਲੇ ਚ ਪਹਿਲਾ ਟਰੈਕਟਰ ਹਾਂਜੀ ਹਾਂਜੀ ਵੀ ਆਪਣੇ ਪੰਜਾਬ ਦੇ ਹਾਂਜੀ ਹਾਂਜੀ ਕੁਝ ਟਰੈਕਟਰਾਂ ਦੇ ਤੁਸੀਂ ਦੇਖਿਆ ਹੋਊਗਾ ਲੱਗ ਤੋਂ ਜੈਕ ਲੱਗਿਆ ਹੁੰਦਾ ਜਿਗਾਰਡ टाइप ਦਾ ਕੀਤਾ ਹੁੰਦਾ ਲੱਗਿਆ ਹੁੰਦਾ ਹੀ ਲੱਗਿਆ ਸਾਡੇ ਟਰੈਕਟਰ ਜੇ ਮੰਨ ਲਓ ਡਬਲ ਸੈਂਸਿੰਗ 2700 kg ਦੀ ਲਿਫਟ ਰਿਕਵੈਸਟ ਹੀ ਆਉਂਦੀ ਹੈ ਰਿਕਵੈਸਟ ਹੀ ਹੈ ਠੀਕ ਹੈ ਠੀਕ ਹੈ ਜੀ ਤੇ ਪਲੇਟਫਾਰਮ ਆਪਾਂ ਮੜਾ ਅੱਗੇ ਡੈਸ਼ਬੋਰਡ ਤੇ ਤੇ ਇਹਦੇ ਵਿੱਚ ਮੈਂ ਹੋਰ ਤੁਹਾਨੂੰ ਇੱਕ ਵੱਡੀ ਖਾਸੀਅਤ ਦੱਸਾਂ ਜੇ ਆਪਾਂ AC ਕੈਬਨ ਲਗਵਾਣਾ ਨਾ ਹਾਂਜੀ ਆਪਾਂ ਬਸ ਇਹਦੇ ਵਿੱਚ ਤੋਂ ਉੱਪਰ ਫਿਟ ਹੀ ਕਰਨਾ ਕੋਈ ਹੋਰ ਕੁਝ ਕਰਨ ਦੀ ਜ਼ਰੂਰਤ ਨਹੀਂ ਜ਼ਰੂਰਤ ਨਹੀਂ ਕੈਬਨ ਹੀ ਫਿਟ ਕਰਨਾ ਉੱਤੇ ਤੁਸੀਂ ਹਾਂਜੀ ਹਾਂ ਕੰਪਨੀ ਸਾਰਾ ਕੁਝ ਸੈਟਿੰਗ ਕਰਕੇ ਪਹਿਲੀ ਦਿੱਤਾ ਹੋਇਆ ਹੈ AC ਦਾ ਕਨੈਕਸ਼ਨ ਵਗੈਰਾ ਜਿਹੜਾ ਵੀ ਦਿੱਤਾ ਆ ਆਸੀ ਕੈਬਨ ਹਾਂਜੀ ਹਾਂ ਬਸ ਉਹ ਦੋ ਚੀਜ਼ਾਂ ਲਿਆ ਕੇ ਫਿਟ ਕਰਨਾ ਬਸ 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 ਬਾਕੀ AC ਕੈਬਨ ਬਾਕੀ ਸਭ ਹਾਂ ਸਿਸਟਮ ਕੰਪਨੀ ਨੇ ਉਦਾਂ ਦਾ ਬਣਾਇਆ ਹੋਇਆ ਇੱਥੇ ਹਾਂਜੀ ਹਾਂਜੀ ਚਲੋ ਤੇ ਬਹੁਤ ਮਿਹਰਬਾਨੀ ਜੀ ਹਾਂ ਜੀ ਥੈਂਕ ਯੂ ਤੁਸੀਂ ਜਾਣਕਾਰੀ ਦਿੱਤੀ ਟਰੈਕਟਰ ਬਹੁਤ ਸੋਹਣਾ ਤੇ ਬਾਈ ਜੀ ਨੰਬਰ ਤੁਸੀਂ ਬਾਈ ਕਾਲੇ ਤੂੰ ਵੀ ਨੰਬਰ ਬੋਲ ਤੇ ਬਾਈ ਤੁਸੀਂ ਆਪ ਦਾ ਨੰਬਰ ਹਾਂ ਜੀ ਹਾਂ ਜੀ ਤੁਸੀਂ ਮੇਰਾ ਨੰਬਰ ਆ ਜੀ 88723 83809 ਗੁਰਦੀਪ ਸਿੰਘ ਮੇਰਾ ਨਾਮ ਆ ਜੀ ਹਾਂ ਜੀ ਤੇ ਮੁਕਸਰ ਐਡਰੈਸ ਹਾਂ ਮੁਕਸਰ ਮੈਂ ਦੇਖਦਾ ਜਿਲ੍ਹਾ ਮੁਕਸਰ ਠੀਕ ਹੈ ਤੇ ਏਰੀਆ ਮੈਂ ਦੇਖ ਰਿਹਾ ਹਾਂ ਬਾਈ ਕਾਲੇ ਆਪਣਾ ਨੰਬਰ 70099 ਅੱਛਾ ਜੀ 12797 70099 12797 ਤਾਂ ਬਾਈ ਜੀ ਬਾਈ ਕਾਲੇ ਨਾਲ ਕਨੈਕਟ ਕਰ ਸਕਦੇ ਜੀ ਬਾਈ ਗਰਦੀਪ ਨਾਲ ਕਰ ਸਕਦੇ ਜੀ ਕਿਸੇ ਵੀਰ ਨੇ ਵੀ ਟਰੈਕਟਰ ਲੈਣਾ ਜਾਂ ਟਰਾਈ ਵੀ ਲੈਣੀ ਆ ਜਾਂ ਖੇਤ ਚ ਚਲਾ ਕੇ ਵੀ ਵੇਖਣਾ ਤਾਂ ਬਾਈ ਜੀ ਨਾਲ ਤੁਸੀਂ ਕਨੈਕਟ ਕਰ ਸਕਦੇ ਜੀ ਹੁਣ ਇਹਨਾਂ ਕੋਲੇ ਮਹੀਨਾ ਟ੍ਰਾਇਲ ਹੈਗਾ ਜੇ ਕਿਸੇ ਨੇ ਲੈਣਾ ਤੇ ਆਪਦੇ ਤਸੱਲੀ ਬਖਸ਼ ਕਰਕੇ ਲੈ ਆ ਸਕਦਾ